ਇਸ ਅਸਥੂਲ ਸਰੀਰ ਵਾਸਤੇ ਜਿਤਨਾ ਸਵੱਛ ਭੋਜਨ ਹੋ ਗਿਆ ਹੈ, ਸੂਖਸ਼ਮ ਸਰੀਰ ਵਾਸਤੇ ਉਤਨਾ ਹੀ ਗੰਦਾ ਭੋਜਨ ਹੈ। ਗੰਦੀਆਂ ਫਿਲਮਾਂ, ਗੰਦਾ ਸਾਹਿਤ, ਗੰਦੇ ਦ੍ਰਿਸ਼। ਫਿਲਮ ਦੇ ਨਾਲ ਕੋਈ ਪੇਟ ਭਰਦਾ ਹੈ? ਕੋਈ ਸਰੀਰ ਦੀ ਲੋੜ ਦੀ ਪੂਰਤੀ ਹੁੰਦੀ ਹੈ? ਨਹੀਂ। ਇਹ ਸੂਖਸ਼ਮ ਸਰੀਰ, ਇਹ ਸਭ ਸੂਖਸ਼ਮ ਸਰੀਰ ਨੂੰ ਦਿੱਤਾ ਜਾ ਰਿਹਾ ਹੈ। ਇਹ ਗੰਦੇ ਦ੍ਰਿਸ਼ ਅੱਖਾਂ ਦੇ ਰਾਹੀਂ ਸਭ ਸੂਖਸ਼ਮ ਸਰੀਰ ਦੇ ਜਾਂਦੇ ਨੇ। ਇਹ ਗਲਤ ਕਹਾਣੀਆਂ ਸਭ ਅੱਖਾਂ ਦੇ ਰਾਹੀਂ ਸੂਖਸ਼ਮ ਸਰੀਰ ਦੇ ਜਾ ਰਹੇ। ਜਿਤਨਾ ਤਨ ਦਾ ਭੋਜਨ ਸਵੱਛ ਹੋਇਆ ਹੈ, ਉਤਨਾ ਹੀ ਸੂਖਸ਼ਮ ਸਰੀਰ ਦਾ ਭੋਜਨ ਗੰਦਾ ਹੋ ਗਿਆ। ਜਿਤਨਾ ਤਨ ਲਈ ਪਾਣੀ ਨਿਰਮਲ ਹੋਇਆ ਹੈ, ਉਤਨਾ ਹੀ ਮਨ ਦੀ ਖੁਰਾਕ ਗੰਦੀ ਹੋ ਗਈ ਹੈ, ਗਲਾਜ਼ਤ ਨਾਲ। ਸੂਖਸ਼ਮ ਸਰੀਰ ਦੇ ਪ੍ਰੇਮ ਆਉਂਦਾ ਸੀ, ਪਰਿਵਾਰ ਹੁੰਦੇ ਸਨ, ਰਿਸ਼ਤੇਦਾਰੀ ਆਉਂਦੀ ਸੀ, ਸਾਰੀ ਦੁਨੀਆ ਟੁੱਟਦੀ ਜਾ ਰਹੀ ਹੈ। ਨਾਨਕੇ, ਦਾਦਕੇ, ਸਹੁਰੇ ਸਾਰੀ ਦੁਨੀਆ ਟੁੱਟਦੇ ਜਾ ਰਹੇ ਨੇ। ਇਹ ਵੀ ਮੈਂ ਅਰਜ਼ ਕਰਦੇ, ਮੂਲ ਜਿਹੜਾ ਸੰਬੰਧ ਹੈ ਜੋ ਨਾਨਕੇ, ਦਾਦਕੇ, ਸਹੁਰਿਆਂ ਨੂੰ ਜਨਮ ਦਿੰਦਾ ਹੈ ਪਤੀ ਪਤਨੀ ਦਾ, ਉਹ ਵੀ ਅੱਧੇ ਤੋਂ ਜ਼ਿਆਦਾ ਰਿਸ਼ਤੇ ਤਲਾਕ ਹੋ ਜਾ ਰਹੇ ਨੇ।